ਸਾਹਮਣੇ ਇੱਕ ਵਾਰ ਪਿਕਚਰ ਲੈ ਕੇ ਨਾ ਅਸੀਂ ਇਹਨੂੰ ਰਿਮੂਵ ਕਰ ਦਿੰਦੇ ਹਾਂ, ਫੋਟੋ ਲੈ ਲਓ।
ਸਵੇਰ ਦੇ ਕਰੀ ਜਾਂਦੇ
ਇੱਕ ਮਿੰਟ।
ਅੱਛਾ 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 ਅੱਛਾ, ਮੈਂ ਕਿਹਾ ਪਤਾ ਨਹੀਂ ਬਾਈਟ ਕਰਨ ਲੱਗੇ।
ਬਾਈ ਟਾਈਮ ਕਿਵੇਂ ਹੋਊਗਾ?
ਇਹ ਇੱਥੇ ਸਾਈਡ।
ਬੈਠ ਜਾਓ ਪਿੱਛੇ ਖੜੇ ਨਾ।
ਹਾਂਜੀ। ਇਹਨੂੰ ਪ੍ਰਿੰਟਰ ਨੂੰ ਨਾ ਸਾਈਡ ਤੇ ਰੱਖ ਦਿਓ।
ਇੱਕ ਮਿੰਟ। ਨਾ ਮਹਾਰਾਜ।
ਉਹ ਪਿੱਛੇ ਕਪੂਰ ਸਾਹਿਬ ਆਇਓ।
ਕਰਨ ਕਰਨ ਕਪੂਰ ਸਾਹਿਬ, ਮੋਬਾਈਲ ਆ ਰਿਹਾ।
ਓਕੇ।
ਕੈਮਰੇ ਦੀ ਸੈਟਿੰਗ ਹੋਣ ਵਾਲੀ ਆ।
ਦਿੱਤਾ ਗਿਆ। ਇਹਦੇ ਸੰਬੰਧੀ ਮੁਕੱਦਮਾ ਨੰਬਰ ਚੁਰੰਜਾ ਅਠਾਈ ਅੱਠ ਚੌਵੀ ਨੂੰ ਇੱਕ ਸੌ ਉਣਾਸੀ ਤੇ ਇੱਕ ਇਹੀ ਜਦੋਂ ਅ, ਪੰਜ ਸੌ ਰੁਪਏ ਦੀ ਜਿਹੜੀ ਨਕਲੀ ਕਰੰਸੀ ਨੋਟਸ ਉਹ ਚਲਾ ਰਹੇ ਸੀ ਮਾਰਕੀਟ ਦੇ ਵਿੱਚ, ਤਾਂ ਸਾਡੀ ਟੀਮ ਵੱਲੋਂ ਇਹਦੇ 'ਚ ਵਧੀਆ ਕਾਰਗੁਜ਼ਾਰੀ ਕਰਦੇ ਇਹਨਾਂ ਨੂੰ ਤੁਰੰਤ ਗ੍ਰਿਫਤਾਰ ਕੀਤਾ ਗਿਆ। ਕਰਕੇ ਇੱਕ ਗ੍ਰਿਫਤਾਰੀ ਤੋਂ ਬਾਅਦ ਇਸ ਕਰਕੇ ਜਿਹੜੇ ਇਹਨਾਂ ਦੇ ਨਕਲੀ ਕਰੰਸੀ ਬਣਾਉਣ ਵਾਲਾ ਪ੍ਰਿੰਟਰ, ਜਿਹੜੇ ਕਾਗਜ਼ ਨੇ ਜਿਨ੍ਹਾਂ ਤੇ ਉਹ ਛਾਪਦੇ ਸੀ, ਤੇ ਇੱਕੀ ਹਜ਼ਾਰ ਪੰਜ ਸੌ ਦੇ ਜਿਹੜੇ ਨਕਲੀ ਕਰੰਸੀ ਦੇ ਆ ਨੋਟਸ ਨੇ ਰਿਕਵਰ ਕੀਤਾ ਗਿਆ। ਸੋ ਇਹਦੇ 'ਚ ਜਿਹੜੇ ਗ੍ਰਿਫਤਾਰ ਕੀਤੇ ਨੇ ਸਾਡੇ ਕੋਲ, ਉਹਨਾਂ ਨੂੰ ਅਸੀਂ ਮੋਰਿੰਡਾ ਸਦਰ ਬਠੇੜੀ ਦੇ ਏਰੀਆ ਦੇ ਵਿੱਚੋਂ ਪੰਜ ਸੌ ਰੁਪਏ ਦੇ ਨੋਟ ਚਲਾਉਣ ਦੀ ਮਾਰਕੀਟ ਦੇ ਵਿੱਚ ਕੋਸ਼ਿਸ਼ ਕਰ ਰਹੇ ਸੀ ਤੇ ਉਹਨਾਂ ਫੌਰੀ ਕਾਰਵਾਈ ਕਰਦਿਆਂ ਇਸ ਦੇ ਨਾਲ ਇਹ ਮੋਗੇ ਜ਼ਿਲ੍ਹੇ ਦੇ ਰਹਿਣ ਵਾਲੇ, ਉੱਥੇ ਰੇਡਸ ਕੀਤੀਆਂ ਤੇ ਇਹਦੇ ਨਾਲ ਜਿਹੜੇ ਦੂਸਰੇ ਦੋਸ਼ੀ ਲੁਠੇੜੀ ਔਰ ਐਸਐਚਓ ਸਾਹਿਬਾਨ, ਡੀਐਸਪੀ ਸਾਹਿਬਾਨ ਵੱਲੋਂ ਵਧੀਆ ਕਾਰਗੁਜ਼ਾਰੀ ਅ, ਅਮਲ 'ਚ ਲਿਆਂਦੀ ਗਈ ਹੈ, ਕਿਉਂਕਿ ਕ੍ਰਾਈਮ ਨੂੰ ਠੱਲ੍ਹ ਪਾਉਣਾ ਜਿਹੜੀ ਪੁਲਿਸ ਦੀ ਅਹਿਮ ਡਿਊਟੀ ਔਰ ਉਹਦੇ ਵਿੱਚ ਇਹ ਕਾਮਯਾਬ ਰਹੇ ਨੇ। ਇਹਨਾਂ ਦੇ ਨਾਲ ਇਸੇ ਕੰਮ ਦੇ ਵਿੱਚ, ਇਸੇ ਗਰੋਹ 'ਚ ਇਹਨਾਂ ਦੇ ਪਰਚੇ ਦਰਜ ਨੇ ਨਕਲੀ ਕਰੰਸੀ ਦੇ ਮੋਗੇ ਜ਼ਿਲ੍ਹੇ ਦੇ ਵਿੱਚ, ਐਫ ਆਈ ਆਰ ਨੰਬਰ ਤੇਤੀ ਤੇ ਇੱਕ ਜਿਹੜੀ ਹੈਗੀ ਹੈ ਐਫ ਆਈ ਆਰ ਪੰਦਰਾਂ ਖੰਨੇ ਦੀ, ਮਾਛੀਵਾੜਾ ਥਾਣਾ ਦੀ, ਔਰ ਉਹਦੀਆਂ ਡਿਟੇਲਸ ਅਸੀਂ ਤੁਹਾਨੂੰ ਪ੍ਰੈਸ ਨੋਟ ਦੇ ਵਿੱਚ ਵੀ ਸ਼ੇਅਰ ਕਰ ਦਿੰਦੇ ਹਾਂ। ਜਾਵੇਗਾ। ਇੱਕ ਦਿਨ ਦਾ ਰਿਮਾਂਡ ਇਹਨਾਂ ਦਾ ਹਾਸਲ ਕੀਤਾ ਸੀ। ਅੱਜ ਅਸੀਂ ਹੋਰ ਰਿਮਾਂਡ ਲਈ ਵੀ ਅਪਲਾਈ ਕਰਾਂਗੇ ਤਾਂ ਜੋ ਇਹਦੀ ਤਹਿ ਤੱਕ ਜਾ ਕੇ ਤੇ ਪਹਿਲਾਂ ਇਹਨਾਂ ਦੇ ਪਾਸਟ ਦੇ ਵਿੱਚ ਹੋਰ ਇਹਦੀ ਜੀ ਸਾਡੇ ਕੋਲ ਸੀਕ੍ਰੇਟ ਇਨਫੋਰਮੇਸ਼ਨ ਸੀ। ਇਨਫੋਰਮੇਸ਼ਨ ਜਦ ਆਈ ਕਿ ਬੰਦਾ ਜਿਹੜਾ, ਤੇ ਉਹ ਜਦੋਂ ਫੌਰੀ ਤੌਰ ਤੇ ਟੀਮ ਵੱਲੋਂ ਚੈੱਕ ਕੀਤਾ ਗਿਆ, ਉਹ ਵਾਕਈ ਨਕਲੀ ਕਰੰਸੀ ਸੀ ਤੇ ਉਹਦੇ ਤੇ ਦੋਸ਼ੀ ਸੀ, ਉਹਨਾਂ ਨੂੰ ਵੀ ਫੜਿਆ ਗਿਆ। ਮੋਗਾ ਦੇ ਵਿੱਚ ਅਸੀਂ ਰੇਡਸ ਵੀ ਕਰਾਈਆਂ, ਪਰਚਾ ਦਰਜ ਕਰਕੇ। ਉਹ ਜਦ ਰੇਡ ਕਰਾਈ ਤੇ ਜਿਹੜੀ ਅਸੀਂ ਕੁਇਕਲੀ ਰਿਐਕਟ ਕੀਤਾ, ਰਿਐਕਸ਼ਨ ਟਾਈਮ ਘੱਟ ਸੀ ਪੁਲਿਸ ਦਾ। ਸੋ ਜੋ ਬਾਕੀ ਦੀ ਨਕਲੀ ਕਰੰਸੀ ਨੋਟ ਵੀਹ ਹਜ਼ਾਰ ਅੱਠ ਤੇ ਪੰਦਰਾਂ ਸੌ ਦੇ ਅੱਠ, ਇਹਨਾਂ ਨੂੰ ਅਸੀਂ ਉੱਥੋਂ ਲਿਆ। ਪੇਪਰ ਮਿਲੇ ਜਿਹਦੇ 'ਚ ਇੱਕ ਬੰਡਲ ਐਜ਼ it is ਪਿਆ, ਦੂਸਰਾ ਬੰਡਲ ਖੁੱਲ੍ਹਾ ਹੋਇਆ ਸੀਗਾ। ਉਹ ਸਾਰੇ ਪੇਪਰ ਜਿਨ੍ਹਾਂ ਤੇ ਪ੍ਰਿੰਟ ਕਰਦੇ ਕਰੰਸੀ, ਉਹਨਾਂ ਨੂੰ ਅਸੀਂ ਸੀਜ਼ ਕੀਤਾ ਤੇ ਇੱਕ ਦੋਸ਼ੀ ਨਿਊਜ਼ ਨੇ ਇਹਨਾਂ ਦੇ ਨਾਲ ਮਿਲੇ ਹੋਏ ਸੀ, ਉਹਨਾਂ ਦੀ ਭਾਲ ਜਾਰੀ ਹੈ।
ਇਹ ਕਿੰਨੇ ਹੁਣ ਤੱਕ ਨੋਟ?
ਮੁਕੱਦਮਾ ਨੰਬਰ ਚੁਰੰਜਾ ਥਾਣਾ ਸਦਰ ਮੋਰਿੰਡਾ ਦੇ ਵਿੱਚ ਦਰਜ ਕੀਤਾ ਹੈ, ਜਿਹਦੇ ਅ, ਤਹਿਤ ਕਾਰਵਾਈ ਕਰਦਿਆਂ ਪੁਲਿਸ ਵੱਲੋਂ ਨਕਲੀ ਨੋਟ ਛਾਪਣ ਵਾਲਾ ਪ੍ਰਿੰਟਰ, ਇੱਕੀ ਹਜ਼ਾਰ ਪੰਜ ਸੌ ਨਕਲੀ ਨੋਟ ਪੰਜ ਪੰਜ ਸੌ ਦੀ ਜਿਹੜੀ ਮਲੀਤੀ ਦੇ ਨੇ, ਉਹਨਾਂ ਨੂੰ ਰਿਕਵਰ ਕੀਤਾ ਗਿਆ। ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਹਦੇ 'ਚ ਦੋਸ਼ੀ ਕੁਲਵੰਤ ਸਿੰਘ ਔਰ ਜਸਵਿੰਦਰ ਸਿੰਘ ਨੇ, ਔਰ ਇਹਦੇ 'ਚ ਇਹਨਾਂ ਦੇ ਦੋ ਹਮਮਸ਼ਵਰਾ ਹੋ ਕੇ ਜੋ ਅਕਿਊਜ਼ਡ ਇਹਨਾਂ ਦੇ ਨਾਲ ਕੰਮ ਕਰ ਰਹੇ ਸੀ, ਉਹਨਾਂ ਦੀ ਭਾਲ ਜਾਰੀ ਹੈ ਔਰ ਆਇਡੈਂਟੀਫਿਕੇਸ਼ਨ ਉਹਨਾਂ ਦੀ ਹੋ ਚੁੱਕੀ ਹੈ, ਬਟ ਉਹਨਾਂ ਨੂੰ ਅਸੀਂ ਜਲਦ ਗ੍ਰਿਫਤਾਰ ਕਰਾਂਗੇ। ਇਹਦਾ ਇੱਕ ਬਰੀਫ ਸੰਖੇਪ ਹਾਲਾਤ ਮੈਂ ਤੁਹਾਨੂੰ ਇਹ ਦੱਸੂੰਗੀ ਵੀ ਇਹ ਜੋ ਦੋਸ਼ੀ ਨੇ, ਇਹ ਮੋਗੇ ਜ਼ਿਲ੍ਹੇ ਦੇ ਰਹਿਣ ਵਾਲੇ ਨੇ। ਉੱਥੇ ਮੋਬਾਈਲਾਂ ਦੀ ਦੁਕਾਨ ਇਹਨਾਂ ਦੀ ਆਪਦੀ, ਜਿੱਥੇ ਇਹ ਨਕਲੀ ਕਰੰਸੀ ਜਿਹੜੀ ਛਾਪ ਕੇ ਅੱਗੇ ਸਰਕੂਲੇਟ ਕਰਦੇ ਸੀ ਮਾਰਕੀਟ 'ਚ, ਤੇ ਪਹਿਲਾਂ ਕਿਸੇ ਮੁਕੱਦਮੇ ਦੇ ਵਿੱਚ ਅੰਦਰ ਸੀ, ਜਿੱਥੇ ਦੋ ਦੋਸ਼ੀਆਂ ਦਾ ਇਹਨਾਂ ਦਾ ਮੇਨ ਮਿਲਾਪ ਹੋਇਆ ਸੀ ਫਰੀਦਕੋਟ ਜੇਲ੍ਹ ਦੇ ਵਿੱਚ। ਉਹ ਜੇਲ੍ਹ ਦੇ ਵਿੱਚ ਜਦੋਂ ਇਹਨਾਂ ਨੇ ਅੱਗੇ ਜਿਹੜੀ ਪਲੈਨਿੰਗ ਆਪਦੀ ਸਾਰੀ ਘੜੀ ਘੜ ਕੇ ਤੇ ਫਿਰ ਇਹਨਾਂ ਨੇ ਜਿਹੜਾ ਨੋਟ ਛਾਪਣ ਦਾ ਕੰਮ ਸ਼ੁਰੂ ਕਰਤਾ। ਔਰ ਇਹਨਾਂ ਦਾ ਜਿਹੜਾ ਅਪਰਾਧਿਕ ਪਿਛੋਕੜ ਹੈ, ਦੋ ਪਰਚੇ ਇਹਨਾਂ ਤੇ ਪਹਿਲਾਂ ਦਰਜ ਹੋਏ ਨੇ, ਜਿਹਦੇ 'ਚ ਮੋਗਾ ਦੇ ਵਿੱਚ ਐਫ ਆਈ ਆਰ ਨੰਬਰ ਤੇਤੀ ਔਰ ਐਫ ਆਈ ਆਰ ਨੰਬਰ ਜਿਹੜੀ ਹੈਗੀ ਹੈ ਪੰਦਰਾਂ ਮਾਛੀਵਾੜਾ ਦੇ ਵਿੱਚ, ਡਿਸਟ੍ਰਿਕਟ ਖੰਨਾ ਦੇ ਵਿੱਚ ਇਹਨਾਂ ਤੇ ਦਰਜ ਹੈ। ਔਰ ਇਹਦੇ 'ਚ ਜਿਹੜੇ ਦੋ ਅਕਿਊਜ਼ ਨੇ, ਜਸਵਿੰਦਰ ਤੇ ਕੁਲਵੀਰ, ਇਹ ਹੈਗੇ ਨੇ ਭਰਾ ਹੀ ਨੇ, ਸਕੇ ਭਰਾ ਨੇ, ਤੇ ਉਹਦੇ ਵਿੱਚੋਂ ਹਲੇ ਕੁਲਵੀਰ ਨੂੰ ਸਾਡੇ ਵੱਲੋਂ ਗ੍ਰਿਫਤਾਰ ਕਰਨਾ ਬਾਕੀ ਹੈ। ਤੇ ਸਦਰ ਮੋਰਿੰਡਾ, ਸਬ ਡਿਵੀਜ਼ਨ ਮੋਰਿੰਡਾ ਦੀ ਜਿਹੜੀ ਟੀਮ ਵੱਲੋਂ ਇਹ ਵਧੀਆ ਕਾਰਗੁਜ਼ਾਰੀ ਅ, ਅਮਲ ਦੇ ਵਿੱਚ ਲਿਆਂਦੀ ਹੈ, ਜਦੋਂ ਕਿ ਇਹ ਦੋਸ਼ੀ ਨਕਲੀ ਕਰੰਸੀ ਦਾ ਨੋਟ ਲੁਠੇੜੀ ਅ, ਦੇ ਇਲਾਕੇ ਦੇ ਵਿੱਚ ਚਲਾਉਣ ਦੀ ਕੋਸ਼ਿਸ਼ ਕਰ ਰਹੇ ਸੀ, ਤਾਂ ਪੁਲਿਸ ਵੱਲੋਂ ਫੌਰੀ ਤੌਰ ਤੇ ਐਕਟ ਕਰਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਕਾਰਵਾਈ ਕੀਤੀ। ਕਾਰਵਾਈ ਕਰਕੇ ਮੋਗਾ ਜ਼ਿਲ੍ਹਾ ਦੇ ਵਿੱਚ ਜਾ ਕੇ ਰੇਡ ਕੀਤੀ। ਉਹ ਜਦੋਂ ਰੇਡਸ ਕੀਤੀਆਂ ਤਾਂ ਸਕਸੈਸਫੁਲੀ ਅਸੀਂ ਅ, ਜਿਹੜੇ ਹੈਗੇ ਨੇ ਰਿਕਵਰੀ ਵੀ ਕੀਤੀ। ਬੰਡਲ ਜਿਨ੍ਹਾਂ ਤੇ ਨੋਟ ਛਾਪਦੇ ਸੀ, ਇੱਕ ਬੰਡਲ ਉਹ ਹੈ, ਕੁਝ ਖੁੱਲ੍ਹੇ ਕਾਗਜ਼ ਨੇ, ਔਰ ਨਾਲ ਜਿਹੜੀ ਕਰੰਸੀ, ਜਿਵੇਂ ਮੈਂ ਦੱਸਿਆ ਵੀ ਇੱਕੀ ਹਜ਼ਾਰ ਪੰਜ ਸੌ ਦੇ ਕਰ- ਅ, ਜਿਹੜੀ ਕੁੱਲ ਕੀ ਵੈਲਿਊ ਪੰਜ ਪੰਜ ਸੌ ਦੇ ਨੋਟਸ ਜਿਹੜੇ ਰਿਕਵਰ ਕੀਤੇ, ਇੱਕ ਪ੍ਰਿੰਟਰ ਰਿਕਵਰ ਕੀਤਾ, ਤੇ ਬਾਕੀ ਇਹਦੀ ਡੂੰਘਾਈ ਨਾਲ ਜਾਂਚ ਜਾਰੀ ਹੈ। ਇਹਨਾਂ ਦਾ ਅਸੀਂ ਰਿਮਾਂਡ ਲਈ ਅਪਲਾਈ ਕਰਾਂਗੇ। ਰਿਮਾਂਡ ਲੈਣ ਉਪਰੰਤ ਔਰ ਜਿਹੜੇ ਇਹਨਾਂ ਦੇ ਬਾਕੀ ਦੇ ਦੋ ਦੋਸ਼ੀ ਨੇ, ਸਹਿ ਦੋਸ਼ੀ, ਉਹਨਾਂ ਦੀ ਭਾਲ ਜਾਰੀ ਹੈ। ਉਹਨਾਂ ਨੂੰ ਜਲਦੀ ਗ੍ਰਿਫਤਾਰ ਕਰਕੇ ਅਸੀਂ ਜਿਹੜੀ ਅਗਲੀ ਜਾਣਕਾਰੀ ਤੁਹਾਡੇ ਸਾਰਿਆਂ ਦੇ ਨਾਲ ਸਾਂਝੀ ਕਰਾਂਗੇ।
ਇਹ ਪਹਿਲੇ ਤੌਰ ਤੇ ਕਿਆ ਲੱਗਦਾ ਹੈ ਕਿ ਕਿੰਨੇ?
ਉਹਦੇ ਬਾਰੇ ਜੀ ਅਸੀਂ ਕਿੰਨੇ ਕੁ ਨੋਟ ਚਲਾਤੇ ਜਾਂ ਕੀ ਕੀ ਇਹਨਾਂ ਨੇ ਹੋਰ ਅਪਰਾਧਾਂ ਨੂੰ ਅ, ਜਿਹੜਾ ਹੈਗਾ ਅਮਲੀ ਜਾਮਾ ਪਹਿਨਾਇਆ, ਉਹਦੀ ਡੂੰਘਾਈ ਨਾਲ ਜਾਂਚ ਪੜਤਾਲ ਕਰਕੇ ਫਿਰ ਤੁਹਾਡੇ ਨਾਲ ਅਸੀਂ ਖੁਲਾਸਾ ਕਰਾਂਗੇ। ਤੇ ਜੋ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਆਪ ਮੁੱਢਲੀ ਪੁੱਛਗਿੱਛ ਦੇ ਵਿੱਚ ਜੋ ਗੱਲਾਂ ਸਾਹਮਣੇ ਆਈਆਂ ਨੇ, ਉਹਦੇ 'ਚ ਦੋ ਪਰਚੇ ਇਹਨਾਂ ਤੇ ਦਰਜ ਨੇ ਤੇ ਇੱਕ ਇੱਕ ਕਲੰਦਰਾ ਜਿਹੜਾ ਦਰਜ ਹੈ, ਔਰ ਇਹਦੇ 'ਚ ਜਿਹੜੇ ਕੇਸਿਸ ਰਜਿਸਟਰਡ ਨੇ ਉਹ ਨਕਲੀ ਕਰੰਸੀ ਦੇ ਹੀ ਹੈ। ਉਹਦੇ 'ਚੋਂ ਇਹ ਸੱਤ ਸੱਤ ਸਾਲ ਦੀ ਜਿਹੜੀ ਇਹਨਾਂ ਨੂੰ ਸਜ਼ਾ ਹੋ ਚੁੱਕੀ ਹੈ। ਔਰ ਜਿਹੜੀ ਇਹਨਾਂ ਦੀ ਕਹਾਣੀ ਵੀ ਫਰੀਦਕੋਟ ਜੇਲ੍ਹ ਦੇ ਵਿੱਚ ਇਹਨਾਂ ਦੀ ਮੁਲਾਕਾਤ ਹੋਈ ਸੀ ਤੇ ਉੱਥੋਂ ਇਹਨਾਂ ਦੀ ਕਹਾਣੀ ਅੱਗੇ ਵਧੀ।
ਇਹ ਪੰਜ ਸੌ ਦਾ ਨੋਟ ਬਿਲਕੁਲ ਵੈਸਾ ਹੀ
ਆ ਦਿਖਾਈ ਆਪਾਂ ਦੇਖ ਸਕਦੇ ਹਾਂ।
ਔਰ ਆਮ ਪਬਲਿਕ ਨੂੰ ਵੀ ਅਸੀਂ ਸਤਰਕ ਰਹਿਣ ਦੀ ਅਪੀਲ ਕਰਾਂਗੇ ਵੀ ਜਦੋਂ ਕਰੰਸੀ ਦਾ ਕੋਈ ਮੈਟਰ ਹੈ, ਨੋਟਾਂ ਨੂੰ ਅੱਛੇ ਤਰੀਕੇ ਨਾਲ ਜਾਂਚ ਪੜਤਾਲ ਧਿਆਨ ਨਾਲ ਦੇਖਣ ਕਿ ਉਹਦੇ ਜਿਹੜੇ ਜਿਹੜੇ ਚਿੰਨ੍ਹ ਨੇ ਆਪਣੇ ਅ, ਭਾਰਤ ਸਰਕਾਰ ਵੱਲੋਂ, ਉਹਨਾਂ ਦੀ ਪਹਿਚਾਣ ਕਰਨ।
ਇਹ ਪਹਿਚਾਣ ਕਿਸ ਤਰ੍ਹਾਂ ਹੋਇਆ ਜੀ ਇਹ?
ਸਾਨੂੰ ਜੀ ਮੁੱਢਲੀ ਇਨਫੋਰਮੇਸ਼ਨ ਤੋਂ ਔਰ ਉਸ ਤੋਂ ਬਾਅਦ ਆਪ- ਇਹਦੀਆਂ ਗਾਈਡਲਾਈਨਸ ਆਈਆਂ ਹੋਈਆਂ ਨੇ ਨੋਟਾਂ ਸੰਬੰਧੀ, ਆਪਾਂ ਸਾਰੇ ਵਾਕਿਫ ਹੈ, ਤੇ ਉਹ ਜਦੋਂ ਜਾਂਚ ਕਰਦੇ ਆ ਤੇ ਨਕਲੀ ਤੇ ਅਸਲੀ ਦਾ ਜਿਹੜਾ ਹੈਗਾ ਫਰਕ ਪਤਾ ਚੱਲ ਜਾਂਦਾ, ਤੇ ਅਸੀਂ ਲੋਕਾਂ ਨੂੰ ਵੀ ਸਤਰਕ ਰਹਿਣ ਦੀ ਜਾਣਕਾਰੀ ਦੇਵਾਂਗੇ।
ਇਹ ਇਹ ਕਾਗਜ਼ 'ਚ ਫਰਕ?
ਔਰ ਕ੍ਰਾਈਮ
ਮੈਡਮ, ਕਿਤੇ ਸਪਲਾਈ ਵੀ ਕਰਦੇ ਨੋਟ ਕੀ?
ਫਿਲਹਾਲ ਐਸੀ ਕੋਈ ਗੱਲ ਸਾਹਮਣੇ ਨਹੀਂ ਆਈ। ਜਿਹੜੇ ਕ੍ਰਾਈਮ ਕਰਨ ਵਾਲਿਆਂ ਵਾਸਤੇ ਸਾਡਾ ਇੱਕੋ ਹੀ ਮੈਸੇਜ ਹੈ ਵੀ ਪੁਲਿਸ ਅਲਰਟ ਹੈ, ਮੁਸਤੈਦ ਹੈ, ਤੋ ਆਪਾਂ ਕ੍ਰਾਈਮ ਨੂੰ ਠੱਲ ਪਾਈਏ ਤੇ ਨਹੀਂ ਪੁਲਿਸ ਵੱਲੋਂ ਸਾਰਿਆਂ ਨੂੰ ਫੜ ਲਿਆ ਜਾਏਗਾ।
ਕਿੰਨੇ ਕੁ ਬੰਦੇ ਲੱਗ
ਹਾਲ ਜੀ ਜਿਹੜੀ ਮੁੱਢਲੀ ਪੁੱਛਗਿੱਛ 'ਚ ਚਾਰ ਬੰਦੇ ਸਾਹਮਣੇ ਆਏ ਨੇ, ਤੇ ਜੇ ਕੋਈ ਹੋਰ ਬੰਦਾ ਵੀ ਸਾਹਮਣੇ ਆਉਂਦਾ ਤੇ ਅਸੀਂ ਉਹ 'ਤੇ ਕਾਰਵਾਈ ਕਰਾਂਗੇ।
ਜਿਹੜੀ ਰਿਕਵ
ਉਹਦੇ 'ਚ ਜੀ ਅ, ਮੈਂ ਦੁਬਾਰਾ ਰਿਪੀਟ ਕਰ ਦਿੰਦੀ ਹਾਂ, ਇੱਕ ਪ੍ਰਿੰਟਰ ਐਪਸਨ ਕੰਪਨੀ ਦਾ ਜਿਹਦੇ ਤੇ ਨਕਲੀ ਨੋਟ ਇਹ ਪ੍ਰਿੰਟ ਕਰਦੇ ਸੀ, ਏ ਫੋਰ ਸਾਈਜ਼ ਦੀਆਂ ਜਿਹੜੀਆਂ ਸ਼ੀਟਾਂ ਜਿਨ੍ਹਾਂ ਤੇ ਕਾਗਜ਼ਾਂ ਤੇ ਇਹ ਨੋਟ ਪ੍ਰਿੰਟ ਕਰਦੇ ਸੀ ਉਹਦਾ ਇੱਕ ਬੰਡਲ, ਤੇ ਕੁਝ ਖੁੱਲ੍ਹੇ ਪੇਜ ਰਿਕਵਰ ਹੋਏ ਨੇ ਜਿਨ੍ਹਾਂ ਨੂੰ ਸੀਲ ਕਰਤਾ ਸੀ, ਕਟਰ ਜਿਹਦੇ ਨਾਲ ਕੱਟਦੇ ਸੀ, then ਇੱਕੀ ਹਜ਼ਾਰ ਪੰਜ ਸੌ ਟੋਟਲ ਜਿਹੜੀ ਹੈਗੀ ਹੈ ਕਰੰਸੀ ਰਿਕਵਰ।
ਜਿਹੜਾ ਮੇਨ ਇਹਨੂੰ ਰਿਕਵਰ ਨਹੀਂ ਅਜੇ ਹੋਇਆ ਹੈ।
ਫਿਰ ਜੀ ਪੁੱਛਗਿੱਛ ਪੁੱਛਗਿੱਛ ਕਰਕੇ ਉਹਦੀ ਵੀ ਅਸੀਂ ਜਿਹੜੀ ਰਿਕਵਰੀ ਕਰਕੇ ਤੇ ਅਗਲੀ ਇਨਫੋਰਮੇਸ਼ਨ ਜਿਹੜੀ ਤੁਹਾਡੇ ਨਾਲ ਇੱਕ ਸਬਸੀਕੁਐਂਟ ਪ੍ਰੈਸ ਮੀਡੀਆ ਬਰੀਫਿੰਗ ਦੇ ਰਾਹੀਂ ਸਾਂਝੀ ਕਰਾਂਗੇ।
ਕਿੰਨੇ ਦਿਨ ਦਾ ਰਿਮਾਂਡ ਮਿਲਿਆ ਜੀ?
ਇਹਨਾਂ ਨੂੰ ਜੀ ਅੱਜ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਣਾ।
ਠੀਕ।